ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਅਹ, ਜਰਸੀ ਬੱਸੀ ਹੈ ਜੀ ਵਿਕਾਊ, ਠੀਕ ਹੈ ਨਾ? ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਜੀ ਆਪਣਾ?
ਨਾਮ ਬਾਈ ਮੇਰਾ ਜੱਗਾ ਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ। ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਬੱਸੀ ਬਾਈ ਚੌਦਾਂ ਕੁ ਮਹੀਨਿਆਂ ਦੀ ਉਮਰ ਆ ਦੀ, ਪੰਜਾਬ ਵਾਲੀ ਜਰਸੀ ਆ ਬਾਈ ਪਿਓਰ।
ਠੀਕ ਹੈ ਜੀ।
ਪੂਰੇ ਵਧੀਆ ਕੱਦ ਕਾਠ ਚ ਆ।
ਹਾਂਜੀ।
ਥੋੜੀ ਲਿੱਸੀ ਆ, ਘਰੋਂ ਬੱਸੀ ਹੈਗੀ।
ਹਾਂਜੀ।
ਕੋਈ ਐ ਨਹੀਂ ਵੀ ਵਪਾਰ ਦਾ ਕੰਮ ਆਗਾ।
ਹਾਂਜੀ।
ਜਮਾ ਘਰੋਂ ਬੱਸੀ, ਥੋੜੀ ਸੇਵਾ ਘੱਟ ਹੈਗੀ, ਆਪਣਾ ਲਿਹਾਜੀ ਆ ਮੁੰਡਾ ਇਹ।
ਠੀਕ ਹੈ ਜੀ।
ਤੇ ਥਣ ਥੁਣ ਦਿਖਾ ਦੇ ਬੱਸੀ ਦਾ, ਬਹੁਤ ਚੰਗਾ।
ਲਓ ਜੀ, ਚੈੱਕ ਕਰ ਝੋਲੀ ਬਹੁਤ।
ਝੋਲੀ ਝਾਲੀ ਬਹੁਤ ਚੰਗੀ ਆ ਬਾਈ।
ਠੀਕ ਹੈ ਜੀ, ਠੀਕ ਲਓ ਜੀ।
ਹਾਂ। ਦੇਖ ਥਣ ਹੋਣਾ ਹੈ, ਮੰਨ ਵੀ ਇੰਚੀ ਇੰਚੀ ਦਾ ਥਣ ਹੋਣ ਲੱਗਿਆ ਵਾ ਬੱਚੇ ਦੇ।
ਠੀਕ ਹੈ ਜੀ, ਠੀਕ।
ਹਾਂ।
ਲਓ ਭਰਾ।
ਜੇ ਯਾਰ ਕੋਈ ਵਧੀਆ ਸਾਂਭ ਲੈ ਬੱਸੀ ਮਹੀਨਾ, ਟੀਕਾ ਭਾਲ ਜੂ ਬੱਸੀ ਮਹੀਨੇ ਚ ਹੀ।
ਹੂੰ ਹੂੰ ਠੀਕ ਹੈ ਜੀ।
ਹਾਂ।
ਲਓ ਭਰਾ।
ਇੱਕ ਫੀਡ ਦਾ ਗੱਟਾ ਪੈ ਜੇ ਇਹਨੂੰ, ਕੁਆਲਿਟੀ ਕਬੂਲਟੀ ਬਹੁਤ ਆ। ਬਾਕੀ ਫੇਸ ਫੂਸ ਦਿਖਾ ਦੂ, ਫੇਸ ਫੂਸ ਬਹੁਤ ਵਧੀਆ ਹੈਗਾ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਰੰਗ ਰੂਪ ਕਰਮਾਂ ਵਾਲੀ ਦਾ। ਲਓ ਜੀ, ਕੱਦ ਵੱਡ। ਲਓ ਜੀ, ਖੜਨੀ।
ਚਮਕ ਚਮਕ ਬਹੁਤ ਆ ਬੱਚੀ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਰੇਟ ਭਰਾ ਦਾ ਜਾਇਜ਼ ਆ?
ਰੇਟ ਬਾਈ ਮੁੱਲ ਕਰਾਉਂਦਾ ਜਿੰਨਾ ਮਰਜ਼ੀ ਕਰਾ ਲਾ, ਬਾਰਾਂ ਹਜ਼ਾਰ ਦੀ ਦੇ ਦਾਂਗੇ ਆਪਾਂ।
ਹਾਂਜੀ। ਬਾਰਾਂ ਹਜ਼ਾਰ ਦੀ?
ਹਾਂ ਬਾਈ।
ਠੀਕ ਹੈ।
ਜਮਾ ਜਾਇਜ਼ ਰੇਟ ਹੀ ਆ।
ਠੀਕ ਹੈ ਜੀ, ਠੀਕ।
ਹਾਂ।
ਲਓ ਭਰਾ, ਅਹ ਰੇਟ ਬਾਈ ਨੇ ਦੱਸਤਾ, ਕਹਿੰਦਾ ਕੋਈ ਵੱਧ ਨਹੀਂ ਕੋਈ ਘੱਟ ਨਹੀਂ, ਬਾਰਾਂ ਹਜ਼ਾਰ ਰੁਪਏ।
ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਣ ਤਾਣ ਆਏ ਗਏ ਦਾ ਕਰ ਦਾਂਗੇ।
ਠੀਕ ਹੈ ਜੀ।
ਹਾਂ, ਜਾਇਜ਼ ਹੀ ਆ ਜਮਾ। ਬਾਕੀ ਬੱਸੀ ਬਹੁਤ ਚੰਗੀ ਆ, ਫੇਸ ਫੂਸ ਬਹੁਤ ਵਧੀਆ ਬੱਸੀ ਦਾ ਲੈ।
ਹਾਂਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਅੱਖਾਂ ਜੀ ਵੀ ਲਾਲੀ ਜੀ ਜਾਂਦੀਆਂ ਨਾ ਬਈ?
ਹਾਂ ਹਾਂ, ਬਹੁਤ ਸੋਹਣੀ ਫੇਸ ਦੀ ਆ ਲੈ।
ਠੀਕ ਹੈ ਜੀ, ਠੀਕ ਹੈ।
ਟੋਆ ਟਾ ਬਹੁਤ ਸੋਹਣੀ ਬੱਸੀ ਆ।
ਠੀਕ ਹੈ ਜੀ, ਠੀਕ।
ਹਾਂ।
ਲਓ ਭਰਾ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.